ਦੇ باوجود ਵੀ ਰਿਲੀਜ਼ ਨਹੀਂ ਕੀਤਾ ਜਾ ਰਿਹਾ ਅੱਜ ਵੀ ਜੇ ਇਹਨਾਂ ਨੂੰ ਭੇਜਿਆ ਪਹਾਰ ਤਾਂ ਕੰਡੀਸ਼ਨਲੀ ਭੇਜਿਆ ਤੋਂ ਸਾਡਾ ਇਹ ਕਹਿਣਾ ਹੈ ਕਿ ਇਸ ਮੁਲਕ ਦੇ ਵਿੱਚ ਜਿਹੜਾ ਕਾਨੂੰਨ ਆ ਉਹ ਪੂਰੀ ਤਰ੍ਹਾਂ ਮਤਲਬ ਇੱਕ ਸਾਰਤਾ ਦੇ ਨਾਲ ਨਹੀਂ ਚੱਲ ਰਿਹਾ ਇਹੀ ਤਰਾਸ ਦੀ ਹੈ ਸਾਡੀ ਹੁਣ ਦਾ ਗੁਰਮੀਤ ਸਿੰਘ ਵਰਗੇ ਨੌਜਵਾਨ ਜਿਹੜੇ ਆਪਣੀ ਜ਼ਿੰਦਗੀ ਦਾ ਸਭ ਤੋਂ ਬਿਹਤਰ ਹਿੱਸਾ ਜਿਹੜਾ ਵਿੱਚ ਕੱਢ ਚੁੱਕੇ ਨੇ

अज भी मैं भी त्रास पलेटफार्मठे होती है ना उत्साहित कर रही है सू अपनी शक्ति बघेरना नहीं चाहिए बल्कि एकजुट करना चाहिए यह जीजामबाजिया ਉਹ ਤਾਂ ਨਹੀਂ ਕਿ ਦੂਜੇ ਉਹ ਵੀ ਝੂਠੀਆਂ ਵਾਹ ਉਹ ਵੀ ਮਤਲਬ ਉਹਨਾਂ ਸਾਥ ਬਤੀਸ ਦੇ 13 ਜਿਹੜੇ ਸਾਡੇ ਬੜੇ ਮਿੱਤਰ ਨੇ ਉਹ ਵੀ 23 ਦੇ ਨੇ ਉਹ ਵੀ ਜੇਲ੍ਹ ਕੱਟੇ ਜਿਹੜੇ ਉਤਰਾਂ ਦੇ ਵਿਅਕਤੀ ਨੂੰ ਵੀ ਝੂਠ ਦੱਸ ਕੇ ਬਰਗਲਾਇਆ ਗਿਆ ਤੇ ਮੈਂ ਮਤਲਬ ਜਿਹੜਾ ਬਲੈਕ ਸੈਂਟਰ ਆ ਬਲੈਕ ਸੈਂਟਰ ਦੇ ਵਿੱਚ ਮੈਂ ਬਟੈਕ ਜੇਲ੍ਹ ਦੇ ਵਿੱਚ ਰਹੇ ਹਾਂ ਤਿੰਨ ਮਹੀਨੇ ਬਲੈਕ ਸੈਂਟਰ ਦੇ ਵਿਰੋਧ ਦੇ ਵਿੱਚ ਤੇ ਉਹਨਾਂ ਤੋਂ ਬੁਲਾਇਆ ਤਾਂ ਬਾਬੇ ਬਗਾਲੇ ਵੀ ਜਦੋਂ ਮੈਂ ਜਿਹੜਾ ਜਿੰਨੇ ਬਲੈਕ ਸੈਂਟਰ ਦੇ ਹੱਥੇ

ਅੱਜ ਜਦੋਂ ਸਾਡੀਆਂ ਪੋਲਿਟਿਕਲ ਖੇਤਰ ਵਿੱਚ ਵਿਚਰਨ ਵਾਲੀਆਂ ਧਰਮ ਖੇਤਰ ਵਿੱਚ ਵਿਚਰਨ ਵਾਲੀਆਂ ਸਫਲਤਾ ਜਿਹੜੀਆਂ ਨੇ ਉਹ ਆਪਣੀ ਆਰਡਰ ਤੇ ਰੋਟੀਆਂ ਦੇਖਣਗੀਆਂ ਤੇ ਇਥੋਂ ਤੱਕ ਜਿਵੇਂ ਮੈਂ ਸਾਖਦ ਸਿੰਘ ਨੂੰ ਕਿਹਾ ਵੀ ਰਾਸੀ ਇਤਨਾ ਲਈ ਕਿਤੇ ਦੇਰ ਚਾਹ ਵਿਅਕਤੀ ਨੂੰ ਗਲਤ ਫੀਡਬੈਕ ਦੇ ਕੇ ਮਤਲਬ ਗਲਤ ਝੂਠ ਬੁਲਾਇਆ ਜਾਏਗਾ ਤਾਂ ਕੁਦਰਤੀ ਤੌਰ ਤੇ ਸਰਕਾਰਾਂ ਨੂੰ ਮੌਕਾ ਮਿਲ ਜਾਂਦਾ ਸਰਕਾਰਾਂ ਨੂੰ ਇਸ ਤਰ੍ਹਾਂ ਦਾ ਪ੍ਰਿੰਸ ਸਾਫੀ ਕਰਨ ਦਾ ਮੌਕਾ ਮਿਲ ਜਾਂਦਾ इसे करके मैं भी सरकार तो एक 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 दिखाई तो करना पड़ेगा। देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम और WhatsApp चैनल पर